ਨਾ ਡਾਈ ਪਹਿਲੀ ਵਾਰੀ ਨਿਬੜ ਗਿਆ, ਉਧਰ ਮੱਲੇ ਲਾਉਣੇ ਰਹਿ ਗਏ, ਵਿੱਘਾ ਕਦੋਂ ਆ ਰਹਿ ਗਿਆ।
ਕੁਝ ਨਹੀਂ।
So hello guys, welcome back. I hope ਤੁਸੀਂ ਸਾਰੇ ਘੈਂਟ ਹੋਵੋਗੇ, ਆਪਾਂ ਵੀ ਘੈਂਟ ਆ। ਤੇ Explore with backbencher ਦੇਖ ਰਹੇ ਸਾਰੇ ਦਰਸ਼ਕਾਂ ਦਾ welcome. ਤੇ ਆਪਾਂ ਲੱਗੇ ਅੱਜ ਕਣਕ ਦੀ ਬਿਜਾਈ ਕਰਨ। ਤੇ ਇੱਧਰ ਪਿਆ ਡੀਏਪੀ ਭਰਦੇ ਨੇ ਹੁਣ, ਕੇਰਾ ਗੇੜਾ ਦੇ ਆਇਆ ਉੱਪਰ ਦੀ ਬੱਟਾਂ ਮੁੱਟਾਂ ਜਿਹੜੀ ਬਾਹੁਣ ਵਾਲੀਆਂ ਬਾਹਤੀਆਂ। ਤੇ ਦੂਜੇ ਗੇਅਰ 'ਚ ਚੱਲਦਾ ਸੀ, ਹੁਣ ਪਹਿਲੇ ਹੀ ਚਲਾਵਾਂਗੇ, ਦੇਖਦੇ ਹਾਂ ਕਿੱਡੀ ਗੱਲਬਾਤ ਬਣਦੀ ਹੈ। ਵੀ ਦੇਖ ਲਈ ਪਹਿਲਾਂ ਸੈੱਟ ਆਪਣਾ। ਰੋੜੀਆਂ ਦੇਖੀ ਭਾਈ। ਹੋ ਚਲੋ ਮੱਥਾ ਟੇਕ ਕੇ ਕਰਦੇ ਆ ਸ਼ੁਭ ਆਰੰਭ। ਆ ਵੀ ਬੰਨ ਕੇ ਲਿਆਂਦੀ, ਪਹਿਲਾਂ ਤਾਂ ਟਾਈ ਰਾਡ ਸੀ ਪਿਛਲੇ ਸਾਲ ਤਾਂ, ਉਹ ਟਾਈ ਟੂਈ ਰਾਡ ਟੁੱਟ ਗਏ। ਤੇ ਵਾਹ ਹੈਂ ਸਫਾਈ ਤਾਂ ਪੂਰੀ ਵਧੀਆ ਆਉਂਦੀ ਆ। ਖੰਡਾਇਆ ਹੋਇਆ ਨਾ ਕਰਚਾ ਖੰਡਾਤਾ ਸੀ, ਉਹ ਥੱਲੇ ਦਬਿਆ, ਥੱਲੇ ਵੀ ਪਿਆ ਕਰਚਾ। ਨਾ ਡਾਈ ਪਹਿਲੀ ਵਾਰੀ ਭਰਨ ਲੱਗੇ, ਦੂਜੀ ਵਾਰੀ ਹੈਗਾ, ਦੂਜੀ ਵਾਰੀ ਆਪਾਂ ਦਾਣੇ ਪਾ ਲਏ ਸੀ। ਡਾਇਆ ਵੱਧ ਪੈ ਜਾਂਦਾ ਨਾ ਇਹ 'ਚ, ਕੁਆਂਟਲ ਦੇ ਉੱਤੇ ਪੈ ਜਾਂਦਾ, ਉਹ ਸੱਤਰ ਅੱਸੀ ਕਿੱਲੋ ਹੀ ਪੈਂਦਾ। ਗਿਆਰਾਂ ਕੁ ਵਿੱਘੇ ਥਾਂ ਕੱਢਤਾ ਹੋਊ ਆਪਾਂ ਨੇ, ਉਨਾ ਕੁ ਰਹਿ ਗਿਆ ਮਗਰ। ਤਿੰਨ ਘੰਟੇ ਹੋ ਗਏ ਆਪਾਂ ਨੂੰ, ਹਾਂ ਤਿੰਨ ਹੋ ਗਏ, ਪੂਰੇ ਤਿੰਨ ਘੰਟੇ ਹੋ ਗਏ। ਗਿਆਰਾਂ ਵਿੱਘਿਆਂ ਤੋਂ ਵੱਧ ਥਾਂ ਕੱਢਤਾ, ਸਾਢੇ ਗਿਆਰਾਂ ਲਾ ਲਓ, ਗਿਆਰਾਂ ਲਾ ਲਓ, ਤਿੰਨ ਕੁ ਵਿੱਘੇ ਥਾਂ ਮਗਰ ਰਹਿ ਗਿਆ, ਤਿੰਨ ਇੱਧਰ ਰਹਿ ਗਿਆ, ਡੇਢ ਕੁ ਵਿੱਘਾ ਆਹ ਹੋਊਗਾ।
ਹੁਣ ਪਾਉਣ ਲੱਗਿਆ ਡਾਈਆ। ਸੌਂ ਗਏ ਨਹੀਂ ਰੱਜਦਾ।
ਸੁੱਤਾ ਕਿੱਥੇ ਸੀ?
ਨਾ ਸੁੱਤਾ ਪਿਆ, ਇੰਨੇ ਹਾਰਨ ਮਾਰੇ ਤੋਂ ਆਇਆ।
ਉਹ ਨਹੀਂ, ਫੋਨ ਆਇਆ ਹੁਣ।
ਜੀਤ ਕਿਹਨੂੰ ਫੋਨ ਕਰਦਾ ਹੈ?
ਹੈਗਾ ਸੀ ਲੱਗਦਾ ਮੈਨੂੰ ਕੋਈ।
ਕੋਈ ਹੈਗਾ ਸੀ?
ਫੋਨ ਆਇਆ।
ਕੌਣ ਸੀ ਓਏ? ਕੌਣ?
ਆ ਰੋਲੀਆਂ ਕੱਢਦੀ।
ਹਾਂ।
ਹੌਲੀ ਹੌਲੀ ਬੋਲਦਾ ਸੀ। ਬਸ ਫੇਰ ਕਰਦੇ ਆ ਪਤਾ। ਮੂੰਹ ਢਕਿਆ, ਮੂੰਹ ਢੱਕ ਕੇ ਗੱਲ ਕਰਦਾ ਭਾਈ। ਜਵੀ ਪੈਰ ਚੱਕਦਾ ਮੂੰਹ ਨੂੰ ਵਜਨ ਆਉਣ ਦਾ ਮਗਰੋਂ।
ਕੁਝ ਨਹੀਂ ਦੇਖਿਆ ਹਾਣ ਦੀਏ ਜੇ ਜੱਟ ਨਹੀਂ ਦੇਖਿਆ, ਕੁਝ ਨਹੀਂ ਦੇਖਿਆ ਹਾਣ ਦੀਏ ਜੇ ਜੱਟ।
ਲੋ ਜੀ, ਗੇੜੇ ਦੋ ਰਹਿ ਗਏ, ਇੱਕ ਜਾਣ ਇੱਕ ਆਉਣ। ਨਿਬੜ ਗਿਆ, ਉਧਰ ਮੱਲੇ ਲਾਉਣੇ ਰਹਿ ਗਏ, ਵਿੱਗਾ ਕਦੋਂ ਆ ਰਹਿ ਗਿਆ। ਇਹ ਆਪਣਾ ਨਿਬੜ ਜੂ ਸਵਾ ਕੁ ਚਾਰ ਵਜੇ ਤੱਕ, ਸਵਾ ਚਾਰ ਲਾ ਲਓ, ਸਾਢੇ ਚਾਰ ਲਾ ਲਓ ਜੀ, ਪੰਦਰਾਂ ਮਿੰਟ ਇੱਧਰ ਉੱਧਰ ਹੋ ਜਾਂਦੇ ਨੇ ਮਗਰ ਮੂਹਰੇ ਕਰਦੇ ਨੂੰ। ਆਪਾਂ ਲੱਗੇ ਸਾਢੇ ਗਿਆਰਾਂ, ਸਾਢੇ ਬਾਰਾਂ, ਇੱਕ, ਸਾਢੇ ਡੇਢ, ਇੱਕ, ਦੋ, ਢਾਈ, ਤਿੰਨ, ਢਾਈ ਤਿੰਨ ਤੇ ਸਾਢੇ ਤਿੰਨ, ਚਾਰ, ਪੰਜ ਘੰਟਿਆਂ 'ਚ ਹੋ ਜੂਗੇ। ਸਤਾਰਾਂ, ਸਾਢੇ ਸਤਾਰਾਂ ਵਜੇ ਤੋਂ ਇੱਕ ਦੀ ਸਪੀਡ ਤੇ ਚੱਲਦਾ, ਇੱਕ ਦੀ ਸਪੀਡ ਤੇ, ਇੱਕ ਕਿਲੋਮੀਟਰ ਪਰ ਆਵਰ ਦੀ ਸਪੀਡ ਤੇ। ਫੇਰ ਸਫਾਈ ਲਿਆਉਂਦਾ। ਦੂਜੇ 'ਚ ਵੀ ਵਧੀਆ ਵਾਹੁੰਦਾ। ਦੂਜੇ 'ਚ ਐਂ ਆਪਾਂ ਨੇ ਹੁਣ ਆਪਦੀ ਤਾਂ ਬੀਜਣੀ ਆ, ਕਿਉਂ ਫਾਹਾ ਵੱਢਣਾ, ਹੌਲੀ ਹੌਲੀ ਬੀਜਾਂਗੇ। ਦੋ ਡੰਡੇ ਤੇਲ ਦੇ ਖਾ ਗਿਆ ਇਹ, ਤੇ ਦੋ ਦੋ ਤੋਂ ਢਾਈ ਲੀਟਰ ਤੇਲ ਖਾਂਦਾ ਹੈ। ਦੋ ਵੀ ਖਾ ਜਾਂਦਾ ਜਿੱਥੇ ਮੜੇ ਆ ਉਸ ਪਾਸ ਘੱਟ ਹੋਵੇ, ਨਹੀਂ ਤਾਂ ਉਹ ਪਰਾਲੀ 'ਚ ਢਾਈ ਵੀ ਖਾਂਦਾ ਹੈ, ਢਾਈ, ਦੋ, ਢਾਈ। ਮਲਾਈ ਪਈ ਹੈ ਨਾ, ਗੱਲ ਬਣਾਈ ਪਈ ਹੈ।
ਝੂਠ ਬਿੱਲੋ ਤੜਕੇ ਸਵਾਦ ਸ਼ਾਮੀ ਚੰਡੀਗੜ੍ਹ ਗੱਡੀ ਨੀ ਖੜੇ ਕੀ ਖਾਨ ਵਰਗੇ ਹੈ ਤੇਰੀ ਬੱਲੀਏ ਖਬਰ ਝੱਟ ਲੈਣਗੇ ਨੀ ਹੋਈ ਨਾ ਪੰਜਾਬ ਵੱਲ ਨੂੰ ਨੀ ਤੈਨੂੰ ਨਾ।
ਦੱਸ ਲਾਡੀ ਪਾ ਭਰਦੇ ਇਹਨੂੰ ਹੁਣ। ਲੈ ਵੀ ਬੇਪੱਤ ਬੰਦਾ। ਖੋਲ ਖੋਲ ਆ, ਬਥੇਰੀਆਂ ਗੱਲਾਂ ਮਾਰ ਲੀਆਂ, ਜੁੱਟਾ ਆਏ ਸੀ ਤੇਰੇ। ਚੀਜ਼ ਪੂਰੀ ਆਈ ਹੈ। ਲੈ ਗੁੱਡੇ ਓਰੀਓ ਆਏ ਨੇ ਭਾਈ, ਹੱਥ ਧੋ ਕੇ ਆਈਏ। ਲੈ ਵੀ ਮਿੱਤਰੋ, ਨਿਬੜ ਗਿਆ, ਗੇੜੇ ਲਾ ਦੇ ਮਿੱਠੇ।
ਚੱਲੇ ਆਣ ਮੈਂ ਇੱਧਰ ਨੂੰ ਗੇੜਾ ਲੈ ਕੇ। ਉਹ ਖੱਤੀ ਜੀ ਰਹਿ ਗਈ ਖੁੰਝੇ ਵਾਲੀ ਆ, ਥੋੜੇ ਕਾਣ ਕਰ ਥੋੜੇ ਉੱਧਰ ਟੇਢਾ ਆਉਂਦੇ ਕਰਕੇ ਨਾ ਮਾੜੇ ਰਹਿ ਗਿਆ ਸੀ ਯਾਰ, ਇੱਥੋਂ ਪੁੱਠਾ ਜਿਹਾ ਹੋ ਗਿਆ। ਪਰਲਾ ਘੇਰਾ ਦਾ ਬੀਜ ਆ ਇਹ, ਔਰਲੇ ਚ ਲੱਗ ਗਏ। ਇਹ ਵੀ ਅੱਧਾ ਕੱਢ ਦਾਂਗੇ, ਅੱਧਾ ਸਵੇਰੇ ਆ ਕੇ ਫਿਰ ਆਹ ਰਹਿ ਜਾਊਗਾ ਦਸ ਵਜੇ ਗਿਆਰਾਂ ਵਜੇ ਜਿਹੜਾ ਹੈਗਾ ਇਹ। ਅੱਧਾ ਕੱਢ ਦਾਂਗੇ ਇਹਨੂੰ, ਟਾਵਰ ਤੱਕ ਦਾ ਕੱਢਾਂਗੇ, ਜਿੰਨਾ ਬੀਜ ਪਿਆ ਆਪਣੇ ਕੋਲੇ ਉਹਨਾਂ ਲਾ ਦਾਂਗੇ, ਬਾਕੀ ਉਹ ਬੀਜ ਮੋਟਰ ਤੇ ਧਰਤਾ, ਕਿਉਂਕਿ ਹੁਣ ਨਾੜ ਵੀ ਫਿਰ ਵਿੱਚ ਲਿਫਟ ਲਾ ਜਾਣਾ ਨਾ, ਸੁੱਕਾ ਸੁੱਕਾ ਵੱਢੀ ਜਾਂਦਾ ਤੇ ਨਰਮ ਹੋ ਜਾਂਦੀ, ਫਿਰ ਵਿੱਚ ਲਿਫਟ ਜਾਂਦਾ ਹੈ ਕਰਚਾ ਜਿਹਾ। ਲਾ ਵੀ ਚੱਲਦਾ, ਟਾਈਮ ਹੋ ਗਿਆ ਸਵਾ ਸੱਤ, ਅੱਧ ਵਾਂਗੂ ਕੱਢਤਾ। ਟਾਵਰ ਨੰਗੇ ਟਾਵਰ ਕੋਲ ਚੱਲਦਾ ਇਹ, ਟਾਵਰ ਵਾਲਾ ਗੇੜਾ ਲਾ ਕੇ ਆਇਆ ਉੱਧਰ। ਕੱਲ੍ਹ ਨੂੰ ਮਗਰ ਲਾਈਟ ਫਿੱਟ ਕਰਦੇ ਆ ਦੇਖਣ ਵਾਸਤੇ, ਲਾਈਟ ਬਹੁਤ ਔਖੀ ਆ। ਉਹ ਡੰ- ਲੱਕੜ ਦਾ ਬਣਾ ਕੇ ਨਾ ਡੰਡਾ ਜਿਹਾ ਲੰਮੀ ਕਰਕੇ ਉਹ ਤੇ ਲਾਈਟ ਫਿੱਟ ਕਰਾਂਗੇ, ਉਹ ਘਸ ਦਾਂਗੇ ਇਹਦੇ ਸੁਪਰ ਸੀਡਰ ਤੇ। ਮਗਰ ਪੋਰ ਪੂਰ ਦੇਖਣ ਨੂੰ ਆ ਫੋਨ ਜਿਹਾ ਕੱਢਣਾ ਪੈਂਦਾ ਵਾਰ-ਵਾਰ। ਲੋ ਜੀ, ਅੱਜ ਦੀ ਸਮਾਪਤੀ ਹੋ ਗਈ ਹੈ ਕੰਮ ਦੀ। ਵੀਹ ਵੀਹ ਮੁੱਕ ਗਿਆ ਕਢਾਇਆ ਗੇੜਾ ਲੱਗਣਾ ਨਹੀਂ।